ਗੁਰਦਾਸਪੁਰ ਦੇ ਵਿੱਚ ਇੱਕ ਅਜਿਹਾ ਅਨੋਖਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਹਾਨੂੰ ਵੀ ਕੰਨਾਂ ਤੇ ਯਕੀਨ ਨਹੀਂ ਹੋਵੇਗਾ। ਇੱਕ ਸਰਕਾਰੀ ਸਕੂਲ ਦੇ ਗੇਟ ਤੇ ਸਿੱਖਿਆ ਸੁਧਾਰਾਂ ਨਾਲ ਸੰਬੰਧਿਤ ਪੇਂਟ ਕੀਤੀਆਂ ਗਈਆਂ ਕਾਰਟੂਨ ਤਸਵੀਰਾਂ ਨੂੰ ਦਿਹਾੜੀਦਾਰ ਦਰਸਾ ਕੇ ਪੰਚਾਇਤ ਵੱਲੋਂ ਮਨਰੇਗਾ ਤਹਿਤ ਨਾਜਾਇਜ਼ ਭੁਗਤਾਨ ਕਰਵਾਉਣ ਦਾ ਇਲਜ਼ਾਮ ਲੱਗਿਆ। ਇਸ ਦਾ ਖੁਲਾਸਾ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੀ ਪ੍ਰਧਾਨਗੀ ਹੇਠ ਹੋਈ ਦਿਸ਼ਾ ਕਮੇਟੀ ਦੀ ਮੀਟਿੰਗ ਦੇ ਵਿੱਚ ਹੋਇਆ, ਜਿਸ ਤੋਂ ਬਾਅਦ ਹੁਣ ਇਸ ਮਾਮਲੇ ਦੇ ਉੱਤੇ ਅਧਿਕਾਰੀਆਂ ਦਾ ਬਿਆਨ ਸਾਹਮਣੇ ਆਇਆ। ਸਭ ਤੋਂ ਪਹਿਲਾਂ ਅਸੀਂ ਸਰਪੰਚ ਦਾ ਬਿਆਨ ਸੁਣਾਂਗੇ। ਦੱਸ ਦਈਏ ਕਿ ਇਸ ਮਾਮਲੇ ਸੰਬੰਧੀ ਪਿੰਡ ਗਾਜੀਕੋਟ ਦੇ ਸਰਪੰਚ ਦੇ ਪਤੀ ਸੁਰਜੀਤ ਸਿੰਘ ਨੇ ਕਿਹਾ ਕਿ ਇਹ ਦੋਸ਼ ਸਿਆਸੀ ਰੰਜਿਸ਼ ਕਰਕੇ ਲਗਾਏ ਜਾ ਰਹੇ ਨੇ, ਜੋ ਕਿ ਬੇਬੁਨਿਆਦ ਨੇ।
ਜੋ ਵੀ ਇਹ ਇਲਜ਼ਾਮ ਸਾਡੇ 'ਤੇ ਲੱਗੇ ਆ ਬੇਗੁਨਾਹ, ਇਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ। ਅਸੀਂ ਜਿੰਨਾ ਵੀ ਕੰਮ ਕਰਵਾਇਆ ਵਾ, ਉਹ ਪੂਰਾ ਹਾਜ਼ਰੀ ਦੇ ਤੌਰ 'ਤੇ ਹੋਇਆ ਵਾ। ਜਿਹੜੇ ਇਹ ਕਾਰਟੂਨ ਦੀ ਗੱਲ ਹੋ ਰਹੀ ਆ, ਉਹ ਸਾਡੇ ਹੁਣ ਮੇਟ ਨੇ, ਉਹਨਾਂ ਨੇ ਦੱਸਿਆ ਏਡੀ ਸਾਹਿਬ ਨੂੰ ਵੀ ਕਿ ਕਦੀ, ਹਰ ਵਾਰ ਨਹੀਂ, ਕਦੀ ਕਿਤੇ ਜਦੋਂ ਆਪਾਂ 10 ਬੰਦੇ ਖੜੇ ਕਰਦੇ ਆ ਨਾ, ਉਹਦੇ ਵਿੱਚ 1100 ਹੋ ਜਾਂਦੇ ਸੀ। ਸਾਨੂੰ ਇੱਕ ਬੰਦਾ ਅਸੀਂ ਪਿੱਛੇ ਕਰ ਦਿੰਦੇ ਹਾਂ, ਉਹ ਵੀ ਉਹਦੀ ਕਲਿੱਕ ਹੋ ਜਾਂਦੀ ਆਟੋਮੈਟਿਕਲੀ, ਉਹ ਕਲਿੱਕ ਹੁੰਦੀ ਹੈ, ਕੋਈ ਉਹਦੀ ਫੋਟੋ ਆਪ ਨਹੀਂ ਕਰਦਾ। ਬਗੈਰਾ ਜਿਹੜਾ ਅਜੀਤ ਸਿੰਘ, ਬਲਵੀਰ ਸਿੰਘ, ਜਿਨ੍ਹਾਂ ਵੱਲੋਂ ਕਿਹਾ ਗਿਆ ਵੀ ਕਾਰਟੂਨ ਦੇ ਪੇਮੈਂਟ ਜਿਹੜੀ ਆ ਉਹ ਉਹਨਾਂ ਦੇ ਅਕਾਊਂਟ 'ਚ ਗਈ ਆ, ਬਕਾਇਦਾ ਉਹਨਾਂ ਦੀ ਹਰ ਮਸਟੋਲ ਦੇ ਵਿੱਚ ਹਾਜ਼ਰੀ ਲੱਗੀ ਆ। ਉਹ ਮੈਂ ਏਡੀ ਸਾਹਿਬ ਨੂੰ ਬੋਲਿਆ ਸੀ ਵੀ ਤੁਸੀਂ ਉਹਦੀ ਹਾਜ਼ਰੀ ਜਿਹੜੀ ਆ ਉਹ ਉੱਥੋਂ ਚੈੱਕ ਕਰਵਾਈ ਜਾਏ ਕਿ ਉਹ ਮਸਟੋਲ ਦੇ ਵਿੱਚ ਹਾਜ਼ਰ ਹੈ ਕਿ ਨਹੀਂ ਹੈ। ਤੇ ਅਸੀਂ ਉਹਨਾਂ ਨੇ ਲਿਖਤੀ ਬਿਆਨ ਦੇ ਦਿੱਤੇ ਆ ਜੀ। ਇਹ ਸਿਰੋਂ ਸਿਰ ਗਲਤ ਆ, ਝੂਠ ਆ।
ਹਾਂਜੀ, ਤੁਸੀਂ ਬਿਆਨ ਦੇਣਾ ਇਹ?
ਹਾਂਜੀ, ਏਡੀ ਤੋਂ ਅਸੀਂ ਬਿਆਨ ਦੇ ਦਿੱਤੇ, ਆਪਣੇ ਲਿਖਤੀ ਦੇ ਦਿੱਤੇ ਆ, ਬਲਵੀਰ ਉਹ ਜੀਤ ਨੇ ਵੀ ਦੇ ਦਿੱਤੇ ਆ। ਤੇ ਜੋ ਵੀ ਹੋਇਆ ਇਹ ਰੰਜਿਸ਼ਬਾਜੀ ਹੋਈ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਿਲਕੁਲ ਸਹੀ ਕੰਮ ਆ। ਸਕੂਲ ਦੇ ਕੰਮ ਦੇ ਕੀਤੀ ਜਿਹੜੀ ਆ ਉਹਦੀ ਮਿਣਤੀ ਹੋ ਚੁੱਕੀ ਆ। ਇਹਦੀ ਮਿਣਤੀ ਕਰਕੇ MB ਜਿਹੜੀ ਆ ਉਹ ਰਿਪੋਰਟ ਅੰਦਾਜ਼ ਦਰਜ ਕਰਤੀ ਉਹਨਾਂ।
ਕਿੰਨੇ ਬੰਦਿਆਂ ਨੇ ਕੰਮ ਕੀਤਾ ਤੇ ਕਿੰਨੀ ਪੇਮੈਂਟ ਪਈ ਹੈ ਉਹਨਾਂ ਦੇ ਖਾਤੇ?
ਇਹ ਜੀ ਬੰਦੇ ਮਸਟੋਲ ਸਮੇਂ ਸਮੇਂ ਤੇ ਕਢਾਉਂਦੇ ਰਹੇ ਆ। ਕਿਸੇ ਵਾਰੀ 10 ਬੰਦਿਆਂ ਦਾ ਵੀ ਨਿਕਲ ਜਾਂਦਾ ਰਿਹਾ, ਕਦੀ 8 ਦਾ ਵੀ ਨਿਕਲ ਜਾਂਦਾ ਰਿਹਾ, ਕਦੀ 6 ਦਾ ਵੀ ਨਿਕਲ ਜਾਂਦਾ ਰਿਹਾ। ਇੱਦਾਂ ਇੱਦਾਂ ਜਿੱਦਾਂ ਜਿੱਦਾਂ ਲੇਬਰ ਦਾ ਸਾਨੂੰ ਕੰਮ ਮਿਲਦਾ ਰਿਹਾ, ਉੱਦਾਂ ਉੱਦਾਂ ਅਸੀਂ ਕਰਾਈ ਗਏ।
ਪੈਸੇ ਉਹਨਾਂ ਦੇ ਖਾਤੇ 'ਚ ਹੀ ਪਏ?
ਸਾਰਿਆਂ ਦੇ ਪੈਸੇ ਖਾਤਿਆਂ 'ਚ ਚਲ ਗਏ ਆ।
ਉੱਥੇ ਇਸ ਮਾਮਲੇ ਨੂੰ ਲੈ ਕੇ ਜੇਕਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣਦੇ ਹਾਂ।
ਮੇਟ ਨੇ ਇਹ ਦੱਸਿਆ ਕਿ ਜਦੋਂ ਉਹ ਫੋਟੋ ਕਰਦਾ ਸੀ ਉੱਥੇ ਗੇਟ ਦੇ ਲਾਗੇ ਖੜੇ ਕਰਕੇ, ਜਿੱਥੇ ਉਹ ਪਿਕਚਰ ਜਾਂ ਕਾਰਟੂਨਸ ਵਗੈਰਾ ਡਰਾ ਕੀਤੇ ਆ, ਉਦੋਂ 10, ਕਿਉਂਕਿ ਜਿਹੜਾ ਸਾਡਾ ਐਪ ਆ ਜਿੱਥੇ ਹਾਜ਼ਰੀ ਲਾਉਣੇ, 10 ਬੰਦਿਆਂ ਦੀ ਇੱਕ ਇੱਕ ਟਾਈਮ ਤੇ ਫੋਟੋ ਆਉਂਦੀ, ਉਸ ਤੋਂ ਬਾਅਦ ਫੋਟੋ ਨਹੀਂ ਲੈ ਸਕਦੇ। ਮੇਟ ਨੇ ਦੱਸਿਆ ਕਿ ਉਹਨੂੰ ਵੀ ਕੱਲ੍ਹ ਹੀ ਸਮਝ ਆਈ ਕਿ ਉਹਦਾ ਕਿ ਜਦੋਂ ਮੈਂ ਉੱਥੇ ਫੋਟੋ ਕਰਦਾ ਸੀ 10 ਬੰਦੇ ਖੜੇ ਕਰਦਾ ਸੀ ਤੇ ਉਹਦੀ ਫੋਟੋ ਕਲਿੱਕ ਨਹੀਂ ਸੀ ਹੁੰਦੀ, ਨਾ ਉਹ ਐਪ ਤੇ ਅਪਲੋਡ ਹੁੰਦੀ ਸੀ। ਉਹ ਕਹਿੰਦਾ ਜੀ ਮੈਂ 10 ਬੰਦਿਆਂ ਚੋਂ ਕਦੀ ਕਤਾਈ ਹੁੰਦਾ ਸੀ ਇਹ ਕਿ ਮੈਂ ਉਹ 10 ਚੋਂ ਇੱਕ ਬੰਦਾ ਸੀ ਪਰੇ ਕਰ ਲੈਂਦੇ ਸੀ ਤੇ ਫੋਟੋ ਹੋ ਜਾਂਦੀ ਸੀ। ਉਹਦਾ ਕਾਰਨ ਇਹ ਕਿ ਜਦੋਂ ਉਹ ਕਾਰਟੂਨ ਜਿਹੜਾ ਉੱਥੇ ਬਣਿਆ, ਜਦੋਂ 10 ਬੰਦੇ ਖੜੇ ਕਰਦੇ ਸੀ, ਉਹ 11ਵਾਂ ਹੋਣ ਕਰਕੇ ਫੋਟੋ ਨਹੀਂ ਸੀ ਵਿੱਚ ਆਉਂਦੀ। ਫਿਰ ਜਦੋਂ ਜਿੰਨੀ ਕਿ ਇਹਨਾਂ ਨੂੰ ਨੌਲੇਜ ਸੀ ਮੇਟ ਨੂੰ, ਇਹ ਕਹਿੰਦਾ ਜੀ ਇੱਕ ਬੰਦਾ ਅਸੀਂ ਪਰੇ ਕਰ ਲੈਂਦੇ, ਫਿਰ 9 ਹੋ ਗਏ, ਇੱਕ ਕਾਰਟੂਨ ਵਿੱਚ ਆ ਜਾਂਦਾ ਸੀ, ਉਹ 10 ਬੰਦੇ ਪੂਰੇ ਹੋ ਗਏ। ਪਰ ਜਿਹੜੀ ਮਸਟਰੋਲ ਆ ਉਹ 10 ਬੰਦਿਆਂ ਦੇ ਵੱਲੋਂ ਹੀ ਭਰੀ ਗਈ ਆ, 10 ਬੰਦਿਆਂ ਦੀ ਹਾਜ਼ਰੀ ਲੱਗੀ ਆ, ਮੌਕੇ ਤੇ 10 ਬੰਦਿਆਂ ਨੇ ਹੀ ਉੱਥੇ ਕੰਮ ਕੀਤਾ।
ਜਿਹੜਾ ਐਮਸੀ ਸਾਹਿਬ ਨੇ ਮੁੱਦਾ ਉਠਾਇਆ ਵੀ ਸਕੈਂਡਲ ਹੋਇਆ ਜਾਂ ਸਾਬਕਾ ਮੰਤਰੀ ਦੀ ਪਤਨੀ ਨੇ, ਇਹਦੇ ਵਿੱਚ ਕੋਈ ਇਦਾਂ ਦੀ ਗੱਲ ਹੈਗੀ ਸਰ?
ਇਦਾਂ ਦਾ ਕੁਛ ਹੈਗਾ?
ਕਿਹੜਾ ਇਸੇ ਕੇਸ 'ਚ ਗੱਲ?
ਹਾਂਜੀ ਸਰ।
ਨਹੀਂ, ਕੋਈ ਸਕੈਂਡਲ ਨਹੀਂ ਜਿਹਦੇ 'ਚ।
ਉਹ ਕਹਿੰਦੇ
ਅਸੀਂ ਵੈਰੀਫਾਈ ਕਰ ਲਿਆ। ਅਸੀਂ ਅੱਜ ਇਹਦੀ ਲਿਖਤੀ ਰਿਪੋਰਟ ਵੀ ਗਵਰਨਮੈਂਟ ਨੂੰ ਵੀ ਭੇਜ ਰਹੇ ਹਾਂ। ਸਾਡੇ ਡੀਸੀ ਸਾਹਿਬ ਨੇ ਵੀ ਰਿਪੋਰਟ ਮੰਗੀ ਆ। ਡੀ ਸਾਹਿਬ ਦਾ ਮੈਨੂੰ ਸਵੇਰੇ ਵੀ ਕਾਲ ਆ ਗਈ ਹੈ ਕਿ ਮੈਨੂੰ ਰਿਪੋਰਟ ਸਬਮਿਟ ਕਰੋ। ਅਸੀਂ ਇਹਦੀ ਲਿਖਤੀ ਰਿਪੋਰਟ ਅੱਜ ਭੇਜ ਰਹੇ
ਤੁਸੀਂ ਕਿਹਾ ਵੀ ਜਿਹੜਾ ਪੋਰਟਲ ਵਾ ਉਹ 10 ਬੰਦੇ ਦੀ ਫੋਟੋ ਚੁੱਕਦਾ ਵਾ ਹਨਾ, ਜਾਂ ਉਸ ਤੋਂ ਘੱਟ ਚੁੱਕਦਾ, ਉਸ ਤੋਂ ਵੱਧ ਨਹੀਂ ਚੁੱਕਦਾ ਹੈਗਾ।
ਹਾਂ। ਹਾਂਜੀ। ਹਾਂਜੀ।
ਪਰ ਇੱਕ ਫੋਟੋ ਵਿੱਚ ਦਿੱਤੀ ਗਈ ਜਿਹਦੇ 'ਚ 7 ਬੰਦੇ ਨੇ, 6 ਦੀ ਹਾਜ਼ਰੀ ਲੱਗੀ ਹੈ, 7 ਦੀ ਫੋਟੋ ਵੀ ਵਿੱਚ ਹੈਗੀ ਵਿੱਚ।
ਨਹੀਂ, ਉਹਦੇ ਵਿੱਚ ਉਹ ਫਿਰ ਕਾਰਟੂਨ ਆ ਗਏ ਨਾ ਜੀ ਵਿੱਚ।
ਪਰ ਤੁਸੀਂ ਕਿਹਾ ਵੀ ਜਿਹੜੇ 10 ਤੋਂ ਘੱਟ, ਮਤਲਬ 10 ਤੋਂ ਵੱਧ ਚੁੱਕਦਾ ਨਹੀਂ ਹੈਗਾ, ਉਹ ਜਿਹੜਾ 6 ਦੀ ਫੋਟੋ ਆਈ ਉਹ 7 ਤਾਂ ਫਿਰ ਪੂਰੇ ਹੋ ਗਏ, ਘੱਟ ਹੋ ਗਏ ਸੀਗੇ।
ਹਾਂਜੀ। ਨਹੀਂ, ਉਹਦੇ 'ਚ ਵੀ ਇਹੀ ਪ੍ਰੋਬਲਮ ਆਈ ਨਾ ਜੀ। ਉਹਦੇ 'ਚ ਵੀ ਇਹਨਾਂ ਨੇ ਜਦੋਂ ਉਹਦਾ ਕਾਰਟੂਨ ਕਰਕੇ ਇੱਕ ਵੱਧ ਆ ਗਏ ਨਾ ਜੀ। 10 ਬੰਦਿਆਂ ਦੀ ਮੈਕਸੀਮਮ ਚੁੱਕਦਾ ਜੀ ਉਹ। ਉਹਦੇ 'ਚ ਵੀ ਜਿਹੜੇ ਤੁਸੀਂ ਕਹਿ ਰਹੇ ਹੋ ਉਹ 'ਚ ਵੀ ਆ ਗਿਆ ਨਾ ਜੀ, ਉਹ 'ਚ ਵੀ ਉਹ ਕਾਰਟੂਨ ਕਰਕੇ ਲੱਗੀ, ਪਰ ਉਹਦੇ 'ਚ ਬੰਦੇ ਜਿਹੜੇ ਪੂਰੇ ਦੇ ਪੂਰੇ ਉਹਨਾਂ ਨੇ ਕੰਮ ਕੀਤਾ।
6 ਬੰਦੇ ਕੰਮ ਕੀਤਾ ਉਹ 'ਚ।
ਹਾਂਜੀ।
ਅੱਛਾ, ਉਹਦੇ ਨਾਲ 700 ਕਰਦੇ, ਦੋ ਬੰਦੇ ਅਕਾਊਂਟ 'ਚ ਪੈਸੇ ਪਾਤੇ ਕਹਿੰਦੇ।
ਨਹੀਂ, ਉਹ ਜਿਹੜੇ ਦੋ ਬੰਦਿਆਂ ਦਾ ਉਹਨਾਂ ਨੇ ਕਿਹਾ ਜੀ ਇਹਨਾਂ ਦੇ ਅਕਾਊਂਟ 'ਚ ਪੈਸੇ ਕੀਤੇ ਗਏ ਆ, ਉਹਨਾਂ ਦੇ ਅਕਾਊਂਟ 'ਚ ਪੈਸੇ ਗਏ ਆ, ਉਹਨਾਂ ਨੇ ਕੰਮ ਵੀ ਕੀਤਾ, ਉਹਨਾਂ ਵੱਲੋਂ ਲਿਖਤੀ ਵੀ ਸਾਨੂੰ ਆ ਗਈ।
ਸੋ ਦੱਸਿਆ ਜਾ ਰਿਹਾ ਕਿ ਸੰਬੰਧਿਤ ਮਹਿਕਮੇ ਵੱਲੋਂ 9 ਅਤੇ 6 ਵਿਅਕਤੀਆਂ ਨੂੰ ਮਨਰੇਗਾ ਤਹਿਤ ਭੁਗਤਾਨ ਕਰਨ ਦੀ ਥਾਂ 10 ਅਤੇ 7 ਵਿਅਕਤੀਆਂ ਨੂੰ ਭੁਗਤਾਨ ਕੀਤਾ ਤੇ ਉਹਨਾਂ ਦੇ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਗਏ। ਇਹ ਭੁਗਤਾਨ ਪੰਚਾਇਤ ਵੱਲੋਂ ਪੇਸ਼ ਕੀਤੀਆਂ ਗਈਆਂ ਤਸਵੀਰਾਂ ਦੇ ਆਧਾਰ ਤੇ ਕੀਤਾ ਗਿਆ। ਅਸ਼ੋਕ ਚੌਧਰੀ ਨੇ ਦੋਸ਼ ਲਗਾਇਆ ਕਿ ਦੋ ਲੋਕ ਮੌਜੂਦ ਨਹੀਂ ਸਨ ਤੇ ਉਹਨਾਂ ਦੇ ਬਦਲੇ ਕਾਰਟੂਨ ਦਰਸਾਏ ਗਏ। ਇਹਨਾਂ ਦੋ ਕਾਰਟੂਨਾਂ ਨੂੰ ਵਿਅਕਤੀ ਸਮਝਦੇ ਹੋਏ ਜਿਹੜਾ ਕਿ ਅਜੀਤ ਸਿੰਘ ਤੇ ਬਲਬੀਰ ਸਿੰਘ ਨਾਮ ਦੇ ਵਿਅਕਤੀ ਨੂੰ ਭੁਗਤਾਨ ਕੀਤਾ ਗਿਆ ਤੇ ਇਹ ਦੋਵੇਂ ਪਿੰਡ ਗਾਜੀਕੋਟ ਦੀ ਪੰਚਾਇਤ ਦੇ ਕੁਝ ਮੈਂਬਰਾਂ ਦੇ ਨਜ਼ਦੀਕੀ ਦੱਸੇ ਗਏ ਨੇ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾ ਰਿਹਾ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।